Indian T V news Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian T V news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਕਾਨਫਰੰਸ ਕੀਤੀ ਗਈ, ਇਹਦੇ ਬਾਰੇ ਦੱਸੋ।
ਅੱਜ ਇੱਕ ਸੀਕ੍ਰੀਟ ਇਨਫੋਰਮੇਸ਼ਨ ਤੇ ਸਵਿਫਟਲੀ ਐਕਟ ਕਰਦੇ ਹੋਏ ਪਟਿਆਲਾ ਪੁਲਿਸ ਨੇ ਤਿੰਨ ਮੁਲਜ਼ਮ ਅਰੈਸਟ ਕੀਤੇ ਆ, ਅ, ਜੋ ਦੋ ਵੱਖ-ਵੱਖ ਗੈਂਗਸ ਦੇ ਨਾਲ ਐਸੋਸੀਏਟਡ ਨੇ। ਅ, ਇਹ ਤਿੰਨੇ ਅ, ਮੁਲਜ਼ਮ ਜੋ ਉਹਨਾਂ ਦੇ ਵਿੱਚੋਂ ਦੋ ਮੁਲਜ਼ਮ ਹੈਗੇ ਆ, ਰੋਹਿਤ ਉਰਫ ਚੀਕੂ ਐਂਡ ਸੁਖਪਾਲ ਸੁੱਖ, ਇਹ ਲਾਰੈਂਸ ਬਿਸ਼ਨੋਈ ਗੈਂਗ ਨਾਲ ਐਸੋਸੀਏਟਡ ਨੇ। ਅ, ਜਸ਼ਰਾਜ ਕਾਲਾ ਕਾ- ਕਾਕਾ, ਅ, ਇਹ ਰਾਜੀਵ ਰਾਜਾ ਗੈਂਗ ਦੇ ਨਾਲ ਐਸੋਸੀਏਟਡ ਹੈ। ਤਾਂ ਉਹ ਤਿੰਨੇ ਦੋਸ਼ੀਆਂ ਤੋਂ ਚਾਰ ਪਿਸਟਲ, ਇਲੀਗਲ ਪਿਸਟਲ ਰਿਕਵਰ ਹੋਏ ਆ ਤੇ ਛੱਬੀ ਦੇ ਕਰੀਬ ਜਿਹੜੇ ਰੌਂਦ ਰਿਕਵਰ ਹੋਏ ਆ। ਅ, ਜੋ ਰੋਹਿਤ ਉਰਫ ਚੀਕੂ ਤੇ ਸੁਖਪਾਲ ਸੁੱਖ ਹੈ, ਅ, ਇਹ ਲਾਰੈਂਸ ਗਰੁੱਪ ਨਾਲ ਐਸੋਸੀਏਟਡ ਨੇ। ਇਹ ਇਹ ਲੋਕਲ ਜੋ ਰਾਈਵਲਰੀ ਚੱਲ ਰਹੀ ਸੀਗੀ ਤੇਜਪਾਲ ਤੇ ਪੁਨੀਤ ਗੋਲਾ ਦੇ ਵਿੱਚ, ਇਹ ਤੇਜਪਾਲ ਦੇ ਸਾਥੀ ਨੇ। ਅ, ਤੇਜਪਾਲ ਦਾ ਥੋੜੇ ਮਹੀਨੇ ਪਹਿਲਾਂ ਇੱਥੇ ਮਰਡਰ ਹੋ ਗਿਆ ਸੀਗਾ ਅ, ਸਨੌਰੀ ਅੱਡੇ ਤੇ, ਅ, ਜਿਹਦੇ 'ਚ ਪੁਨੀਤ ਗੋਲਾ ਅਰੈਸਟ ਕੀਤਾ ਸੀਗਾ ਅਗਸਤ ਦੇ ਮਹੀਨੇ ਦੇ ਵਿੱਚ after a brief encounter by C I A Patiala and Kotwali Patiala. ਤਾਂ ਉਸ ਮਰਡਰ ਕਰਕੇ ਇਹਨਾਂ ਦੀ ਰੰਜਿਸ਼ ਚੱਲ ਰਹੀ ਸੀ ਆਪਸ ਦੇ ਵਿੱਚ। ਉਹ ਰੋਹਿਤ ਉਰਫ ਚੀਕੂ ਅ, ਇਹ ਨਵ ਲਾਹੌਰੀਆ ਦੇ ਨਾਲ ਜੇਲ੍ਹ ਦੇ ਵਿੱਚ ਰਿਹਾ ਹੈ ਤੇ ਇੱਥੇ ਸੱਤ ਪਰਚੇ ਦਰਜ ਨੇ, ਜਿਨ੍ਹਾਂ ਦੇ ਵਿੱਚੋਂ ਵੱਖ-ਵੱਖ ਸੰਗੀਨ ਅਪਰਾਧ ਤਿੰਨ ਸੌ ਸੱਤ, ਤਿੰਨ ਸੌ ਦੋ ਦੇ ਅ, ਇੱਥੇ ਮੁਕੱਦਮੇ ਦਰਜ ਨੇ। ਸੋ ਉਹਦੇ ਕਰਕੇ ਐਸੋਸੀਏਸ਼ਨ ਦੇ ਵਿੱਚ ਸੀਗਾ ਲਾਰੈਂਸ ਬਿਸ਼ਨੋਈ ਗੈਂਗ ਦੇ, ਤੇ ਇਹ ਚਾਹ ਰਿਹਾ ਸੀਗਾ ਕਿ ਜਿਹੜੇ ਪੁਨੀਤ ਗੋਲਾ ਤੇ ਉਹਨਾਂ ਦੇ ਸਾਥੀ ਹੈ, ਉਹਨਾਂ ਤੇ ਸੁਖਪਾਲ ਸੁੱਖ ਨਾਲ ਮਿਲ ਕੇ ਫਾਇਰਿੰਗ ਕਰੇ। ਜੋ ਸੁਖਪਾਲ ਸੁੱਖ ਹੈ, ਇਹਦਾ ਵੀ ਕ੍ਰਿਮੀਨਲ ਹਿਸਟਰੀ ਬੜੀ ਕ੍ਰਿਮੀਨਲ ਹਿਸਟਰੀ ਹੈ। ਅ, ਇੱਕ ਇਨਫੇਮਸ ਮਰਡਰ ਹੋਇਆ ਸੀ ਭੁੰਨਰਹੇੜੀ ਵਿਖੇ, ਜਿਹਦੇ ਵਿੱਚ ਦੋ ਔਰਤਾਂ ਦਾ ਗਲਾ ਰੇਤ ਕੇ ਕਤਲ ਹੋਇਆ ਸੀਗਾ। ਉਹਦੇ 'ਚ ਇਹ ਦੋਸ਼ੀ ਹੈ ਤੇ ਅੱਜਕੱਲ੍ਹ ਬੇਲ ਤੇ ਹੈ। ਉਹ ਇਹ ਦੋਨਾਂ ਨੇ ਮਿਲ ਕੇ ਮੱਧ ਪ੍ਰਦੇਸ਼ ਤੋਂ ਦੋ ਵੈਪਨ ਲਿਆਂਦੇ। ਵੈਪਨ ਲਿਆ ਕੇ ਇਹ ਤਾਕ ਦੇ ਵਿੱਚ ਸੀਗੇ ਕਿ ਅਸੀਂ ਜਿਹੜਾ ਵਿਰੋਧੀ ਗੈਂਗ ਆ ਉੱਤੇ ਅਟੈਕ ਕਰੀਏ ਤੇ ਉੱਥੇ ਕਿਸੇ ਗਰੁੱਪ ਮੈਂਬਰ ਨੂੰ ਮਾਰੀਏ। ਉਹ ਇਹ ਸਵਿਫਟਲੀ ਐਕਸ਼ਨ ਕਰਦੇ ਹੋਏ ਸੀਆਈਏ ਪਟਿਆਲਾ ਦੀ ਟੀਮ ਨੇ ਇੱਕ ਵੱਡੀ ਵਾਰਦਾਤ ਨੂੰ ਅਵਰਟ ਕੀਤਾ ਹੈ। ਤੇ ਜੋ ਜਸ਼ਰਾਜ ਕਾਕਾ ਹੈ, ਉਹ ਪੁਨੀਤ ਗੋਲਾ ਦਾ ਸਾਥੀ ਹੈ, ਜੋ ਇਹਨਾਂ ਦਾ ਲੋਕਲ ਰਾਈਵਲ ਹੈਗਾ। ਉਹ ਅ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਇੱਕ ਬਰੀਫ ਐਨਕਾਊਂਟਰ ਹੋਇਆ ਸੀ ਅਗਸਤ ਦੇ ਵਿੱਚ, ਜਿਹਦੇ 'ਚ ਉਹ ਅਰੈਸਟ ਹੋਇਆ ਸੀਗਾ, ਜਿਹਦੇ 'ਚ ਉਹ ਜੇਲ੍ਹ 'ਚ ਹੈ। ਤਾਂ ਇਹ ਜੋ ਅ, ਕਾਕਾ ਹੈਗਾ, ਇਹਦੇ ਤੋਂ ਸਾਨੂੰ ਦੋ ਪਿਸਟਲ ਮਿਲੇ ਆ ਤੇ ਚੌਦਾਂ ਰੌਂਦ ਮਿਲੇ ਆ। ਅ, ਤੋਂ ਟੋਟਲ ਕੁੱਲ ਮਿਲਾ ਕੇ ਸਾਨੂੰ ਚਾਰ ਇਲੀਗਲ ਪਿਸਟਲ ਤੇ ਛੱਬੀ ਰੌਂਦ ਰਿਕਵਰ ਹੋਏ ਆ ਤੇ ਇਹਦੀ ਇਨਵੈਸਟੀਗੇਸ਼ਨ ਅਸੀਂ ਥੋਰੋਲੀ ਕਰ ਰਹੇ ਹਾਂ। ਇਹਨਾਂ ਦਾ ਰਿਮਾਂਡ ਲੈ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਇਨਵੈਸਟੀਗੇਟ ਕਰਾਂਗੇ।
ਸਰ, ਲੋਕਲ ਨੇ ਇਹ ਵੈਪਨ ਜਿਹੜੇ ਨੇ ਮਿਲੇ ਨੇ?
ਇਹ ਇਹ ਇਨੀਸ਼ੀਅਲ ਇਨਵੈਸਟੀਗੇਸ਼ਨ ਤੋਂ ਸਾਹਮਣੇ ਆਇਆ ਕਿ ਜਿਹੜੇ ਇਹ ਦੋ ਅ, ਚੀਕੂ ਐਂਡ ਸੁੱਖ ਹੈ, ਇਹ ਮੱਧ ਪ੍ਰਦੇਸ਼ ਤੋਂ ਲੈ ਕੇ ਆਏ ਆ। ਬਾਕੀ ਉਹਦੀ ਪੁੱਛਗਿੱਛ ਜਾਰੀ ਹੈ ਕਾਕੇ ਦੀ ਕਿ ਕਿੱਥੋਂ ਲੈ ਕੇ ਆਇਆ, ਉਹ ਅਸੀਂ ਟਰੇਸ ਆਊਟ ਕਰਾਂਗੇ।
ਸਰ, ਕੋਈ ਚੇਨ ਹੈ ਜਾਂ ਕੋਈ ਸਿਸਟਮ ਹੈ? ਕਿਉਂਕਿ ਇਸ ਤਰ੍ਹਾਂ ਵੈਪਨ ਇੱਥੇ ਪਹੁੰਚ ਜਾਂਦਾ, ਆਟੋਮੈਟਿਕ ਟਾਈਪ ਦੇ ਲੱਗ ਰਹੇ ਨੇ। ਮਤਲਬ ਪਹਿਲਾਂ ਹੁੰਦਾ ਸੀ ਕਿ ਜਦੋਂ ਮਿਲਦੇ ਸੀ ਵੈਪਨ ਤਾਂ।
ਅਸੀਂ ਇਹਨਾਂ ਨੂੰ ਟਰੈਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕੌਣ ਸਪਲਾਇਰ ਹੈਗਾ ਬੇਸਿਕਲੀ, ਜੋ ਇਹ ਜਿਹੜੇ ਵੈਪਨ ਇੱਥੇ ਆ ਰਹੇ ਨੇ ਤੇ ਵੱਖ-ਵੱਖ ਘਟਨਾਵਾਂ ਨੂੰ ਅੰਜਾਮ ਦੇ ਰਹੇ ਆ।
ਤਾਂ ਉਹਦਾ ਰੂਟ ਜਿਹੜਾ ਟਰੈਕ ਹੁਣ ਤੱਕ ਇਨੀਸ਼ੀਅਲ ਇਨਵੈਸਟੀਗੇਸ਼ਨ ਜੋ ਮੱਧ ਪ੍ਰਦੇਸ਼ ਹੋਇਆ ਤੇ ਇਹਨਾਂ ਨੇ ਆਪਣੀ ਪੁੱਛਗਿੱਛ ਦੇ ਵਿੱਚ ਵੀ ਮੰਨਿਆ ਤੇ ਸਾਨੂੰ ਕੁਝ ਇਨਵੈਸਟੀਗੇਸ਼ਨ 'ਚ ਐਵੀਡੈਂਸ ਵੀ ਮਿਲਿਆ ਕਿ ਇਹ ਮੱਧ ਪ੍ਰਦੇਸ਼ ਗਏ ਸੀਗੇ ਤੇ ਉੱਥੋਂ ਇਹ ਲੈ ਕੇ ਆਏ ਆ। ਅੱਗੇ ਅਸੀਂ ਜਿਹੜੀ ਚੇਨ ਹੈਗੀ ਉਹਨੂੰ ਬ੍ਰੇਕ ਆਊਟ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਐਕਚੁਅਲ ਦੇ ਵਿੱਚ ਇਹ ਤਿੰਨ ਦੋਸ਼ੀਆਂ ਦੇ ਵਿੱਚੋਂ ਦੋ ਜਿਹੜੇ ਦੋਸ਼ੀ ਨੇ, ਅ, ਜਿਵੇਂ ਮੈਂ ਪਹਿਲਾਂ ਦੱਸਿਆ, ਰਾ- ਚੀਕੂ ਐਂਡ ਸੁਖ, ਇਹ ਨਵ ਲਾਹੌਰੀਆ ਨਵ ਲਾਹੌਰੀਆ ਜੋ ਲਾਰੈਂਸ ਬਿਸ਼ਨੋਈ ਗੈਂਗ ਦਾ ਇੱਕ ਦੋਸ਼ੀ ਹੈ, ਉਹਦੇ ਨਾਲ ਚੀਕੂ ਜੇਲ੍ਹ ਦੇ ਵਿੱਚ ਸੀਗਾ। ਇਹ ਦੋਨੇ ਕੇਸਵਾਲ ਨੇ। ਇੱਕ ਇਹਨਾਂ ਨੇ ਅਮ, ਅ, ਅ, ਲੜਾਈ ਹੋ ਗਈ ਸੀ, ਤਿੰਨ ਸੌ ਸੱਤ ਦਾ ਪਰਚਾ ਇਹਨਾਂ ਦੇ ਖਿਲਾਫ ਹੋ ਚੁੱਕਾ ਸੀਗਾ, ਉਹਦੇ ਕਰਕੇ ਇਹਦੀ ਐਸੋਸੀਏਸ਼ਨ ਲਾਰੈਂਸ ਬਿਸ਼ਨੋਈ ਗੈਂਗ ਨਾਲ ਹੋਈ ਹੈ। ਅ, ਜੋ ਦੂਸਰਾ ਦੋਸ਼ੀ ਹੈ ਅ, ਕਾਕਾ ਜਸ਼ਰਾਜ, ਇਹ ਰਾਜੀਵ ਰਾਜਾ ਗੈਂਗ ਦੇ ਨਾਲ ਐਸੋਸੀਏਸ਼ਨ 'ਚ ਆ because of Tarun. ਪੁਨੀਤ ਗੋਲਾ ਤੇ ਤਰੁਣ ਇਹ ਰਾਜੀਵ ਰਾਜਾ ਗੈਂਗ ਦੇ ਨਾਲ ਐਸੋਸੀਏਟਡ ਨੇ, ਬਟ ਲੋਕਲ ਲੈਵਲ ਤੇ ਇਹਨਾਂ ਦੀ ਰਾਈਵਲਰੀ ਹੈ, ਕਿਉਂਕਿ ਪੁਨੀਤ ਗੋਲਾ ਤੇ ਤੇਜਪਾਲ ਤੇ ਚੀਕੂ ਅ, ਤੇਜਪਾਲ ਤੇ ਚੀਕੂ ਇਕੱਠੇ ਸੀਗੇ, ਪੁਨੀਤ ਗੋਲਾ ਤੇ ਉਹਦੇ ਸਾਥੀ ਇੱਕ ਤਰਫ ਸੀਗੇ। ਤਾਂ ਉਹਦੇ ਸਿਲਸਿਲੇ ਦੇ ਵਿੱਚ ਇਹ ਲੜਾਈ ਝਗੜਾ ਇਹਨਾਂ ਦਾ ਪਹਿਲਾਂ ਹੋਇਆ ਤੇ ਉਹਦੇ ਵਿੱਚ ਮਰਡਰ ਵੀ ਹੋਇਆ।
ਸਰ, ਲੱਗਦਾ ਕਿ
ਸਰ, ਜਿੱਦਾਂ ਮੱਧ ਪ੍ਰਦੇਸ਼।
ਡੈਫੀਨਿਟਲੀ ਅਸੀਂ ਜੀ ਇਨਵੈਸਟੀਗੇਸ਼ਨ ਦੇ ਦੌਰਾਨ ਇਹ ਸਾਰੀ ਚੀਜ਼ਾਂ ਟਰੈਕ ਆਊਟ ਕਰਾਂਗੇ, ਕੌਣ ਕੌਣ ਇਹਦੇ ਵਿੱਚ ਇਨਵੋਲਵਡ ਹੈ, ਫਰਦਰ ਕੀ ਕਿਹੜੀ ਚੇਨ ਵੈਪਨਸ ਦੀ ਚੱਲਦੀ ਹੈ ਤੇ ਕੌਣ ਕੌਣ ਹੋਰ ਇਹਨਾਂ ਨੂੰ ਸਪੋਰਟ ਕਰ ਰਿਹਾ।
ਤਾਂ ਲੱਗਦਾ ਹੈ ਕਿ ਅਹ,
ਚੱਲ ਰਹੇ ਨੇ ਪਟਿਆਲਾ 'ਚ। ਸਾਡੀ ਪਹਿਲੀ ਟੈਂਡੈਂਸੀ ਹੁੰਦੀ ਹੈ ਕਿ ਅਸੀਂ ਪ੍ਰੀਵੈਂਸ਼ਨ ਤੇ ਫੋਕਸ ਕਰੀਏ, ਤਾਂ ਪ੍ਰੀਵੈਂਸ਼ਨ ਤੇ ਫੋਕਸ ਕਰਨ ਦੇ ਕਰਕੇ ਹੀ ਜਿਹੜੀ ਇਹ ਪਹਿਲਾਂ ਹੀ ਅਸੀਂ ਮਤਲਬ ਕਿਸੇ ਘਟਨਾ ਨੂੰ ਅੰਜਾਮ ਦੇਣ ਤੋਂ ਪਹਿਲਾਂ ਹੀ ਇਹਨਾਂ ਨੂੰ ਅਰੈਸਟ ਕਰ ਚੁੱਕੇ ਹਾਂ। ਤੇ ਪਿੱਛੇ ਵੀ ਅ, ਸਾਨੂੰ ਇਨਫੋਰਮੇਸ਼ਨ ਜਦੋਂ ਵੀ ਆਈ ਹੈ ਤਾਂ ਸਾਡੀ ਟਰਾਈ ਹੁੰਦੀ ਹੈ ਕਿ ਉਹਨੂੰ ਇੰਸੀਡੈਂਟ ਹੋਣ ਤੋਂ ਪਹਿਲਾਂ ਉਹਨੂੰ ਪ੍ਰੀਵੈਂਟ ਕੀਤਾ ਜਾਵੇ, ਦੋਸ਼ੀਆਂ ਨੂੰ ਅਰੈਸਟ ਕਰ ਲਿਆ ਜਾਵੇ।
ਸਰ, ਇੱਕ
ਉਹਦੇ 'ਚ ਅਸੀਂ ਅ, ਜੋ ਚੀਕੂ ਐਂਡ ਸੁਖ ਹੈ, ਸਨੌਰ ਏਰੀਆ ਦੇ ਵਿੱਚੋਂ ਅਰੈਸਟ ਹੋਏ ਹੈਗੇ, ਸਨੌਰ ਅ, ਜਿਹੜਾ ਸਿਟੀ ਹੈ ਉੱਥੋਂ ਅਰੈਸਟ ਹੋਏ ਹੈਗੇ। ਅ, ਜੋ ਜਸ਼ਰਾਜ ਹੈ, ਇਹ ਡੀਅਰ ਪਾਰਕ ਦੇ ਕੋਲੋਂ ਡਕਾਲਾ ਚੌਂਕੀ ਦਾ ਜੋ ਏਰੀਆ ਉੱਥੋਂ ਅਰੈਸਟ ਹੋਇਆ।
ਇਹਨਾਂ ਕੋਲ ਜਿਹੜੇ ਹਥਿਆਰ ਇਸਤੇਮਾਲ।
ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਇਹ ਹੈ ਕਿ ਜੋ ਚੀਕੂ ਤੇ ਜਸ਼ ਨੇ ਪਲੈ- ਅ, ਸੁਖ ਨੇ ਪਲਾਨ ਕੀਤਾ ਸੀ ਕਿ ਅਸੀਂ ਜੋ ਪੁਨੀਤ ਗੋਲਾ ਹੈ ਉਹ ਜੇਲ੍ਹ 'ਚ ਹੈ, ਪਰ ਉਹਦੇ ਜਿਹੜੇ ਸਾਥੀ ਬਾਹਰ ਨੇ, ਉਹਨਾਂ ਚੋਂ ਕਿਸੇ ਨਾ ਕਿਸੇ ਤੇ ਅਟੈਕ ਕਰਕੇ ਉਹਨਾਂ ਨੂੰ ਅ, ਮਾਰੀਏ ਤੇ ਤੇਜਪਾਲ ਦੇ ਮਰਡਰ ਦਾ ਬਦਲਾ ਲਈਏ।